ਦੇ ਸਾਹਮਣੇ ਬੈਠੇ ਸਾਹਿਤਕਾਰ ਹਾਜ਼ਰੀਨ। ਹਾਂਜੀ, ਹਾਂਜੀ। ਹਸਰਤਾਂ ਨੂੰ ਠੱਲ੍ਹ ਪਾ ਬੰਦਿਆ, ਹਸਰਤਾਂ ਨੂੰ ਠੱਲ੍ਹ ਪਾ ਬੰਦਿਆ, ਜੋ ਮਿਲਿਆ ਸ਼ੁਕਰ ਮਨਾ ਬੰਦਿਆ। ਹਿਸਾਬ ਕੋਈ ਰੱਖਣਾ ਨਹੀਂ ਹਾਸਿਆਂ ਤੇ ਹੌਕਿਆਂ ਦਾ, ਦਿਲ ਵਿੱਚ ਰੱਖੇ ਹੋਏ ਪਿਆਰ ਅਤੇ ਰੋਸਿਆਂ ਦਾ। ਹਿਸਾਬ ਕੋਈ ਰੱਖਣਾ ਨਹੀਂ ਹਾਸਿਆਂ ਤੇ ਹੌਕਿਆਂ ਦਾ, ਦਿਲ ਵਿੱਚ ਰੱਖੇ ਹੋਏ ਪਿਆਰ ਅਤੇ ਰੋਸਿਆਂ ਦਾ। ਭਲਾ ਲੋਚ ਸਭ ਦਾ ਤੇ ਬਾਹਰ ਕੱਢ ਮੈਂ ਬੰਦਿਆ। ਹਸਰਤਾਂ ਨੂੰ ਠੱਲ੍ਹ ਪਾ ਬੰਦਿਆ, ਜੋ ਮਿਲਿਆ ਸ਼ੁਕਰ ਮਨਾ ਬੰਦਿਆ। ਬੇਸ਼ੱਕ ਕਰ ਲੈ ਤੂੰ ਆਰਜ਼ੂ, ਬੇਸ਼ੱਕ ਕਰ ਲੈ ਤੂੰ ਆਰਜ਼ੂ ਨਵੀਆਂ ਬਹਾਰਾਂ ਦੀ, ਖਿੜੇ ਹੋਏ ਫੁੱਲਾਂ ਦੀ ਤੇ ਪਿਆਰ ਵਾਲੇ ਰਾਹਾਂ ਦੀ। ਬੇਸ਼ੱਕ ਕਰ ਲੈ ਤੂੰ ਆਰਜ਼ੂ ਨਵੀਆਂ ਬਹਾਰਾਂ ਦੀ, ਖਿੜੇ ਹੋਏ ਫੁੱਲਾਂ ਦੀ ਤੇ ਪਿਆਰ ਵਾਲੇ ਰਾਹਾਂ ਦੀ। ਬਾਤ ਕੰਡਿਆਂ ਦੀ ਚੋਭਦੀ ਵੀ ਜ਼ਿਹਨ ਵਿੱਚ ਰੱਖ ਬੰਦਿਆ, ਜੋ ਮਿਲਿਆ ਸ਼ੁਕਰ ਮਨਾ ਬੰਦਿਆ। ਇਹ ਸੋਚਣੀ ਹੈ ਤੇਰੀ ਕਿ ਤੂੰ ਸਵਰਗਾਂ ਨੂੰ ਜਾਵੇਂਗਾ, ਇਹ ਸੋਚਣੀ ਹੈ ਤੇਰੀ ਕਿ ਤੂੰ ਸਵਰਗਾਂ ਨੂੰ ਜਾਵੇਂਗਾ, ਪਰ ਬਿਨ ਚੰਗੇ ਕਰਮਾਂ ਤੋਂ ਬਹੁਤ ਪਛਤਾਵੇਂਗਾ। ਗਿਣ ਗਿਣ ਮਣਕੇ ਹੋਏ ਜਪਣਾ ਤੂੰ ਨਾਮ ਬੰਦਿਆ, ਜੋ ਮਿਲਿਆ ਸ਼ੁਕਰ ਮਨਾ ਬੰਦਿਆ। ਹਸਰਤਾਂ ਨੂੰ ਠੱਲ੍ਹ ਪਾ ਬੰਦਿਆ, ਜੋ ਮਿਲਿਆ ਸ਼ੁਕਰ ਮਨਾ ਬੰਦਿਆ। ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ ਜੀ।
ਅੰਤਰਰਾਸ਼ਟਰੀ ਸਾਹਿਤਕ ਸੱਥ ਦੀ ਸਭਾ ਨੂੰ ਮੈਂ ਬਹੁਤ ਹੀ ਜ਼ਿਆਦਾ ਵਧਾਈ ਦਿੰਦਾ ਵਾਂ, ਜਿਨ੍ਹਾਂ ਨੇ ਆਹ ਐਡਾ ਵੱਡਾ ਪ੍ਰੋਗਰਾਮ ਕਰਕੇ ਸਾਨੂੰ ਰੱਬ ਵਰਗੇ ਸੱਜਣਾਂ ਦੇ ਨਾਲ ਮਿਲਾਇਆ, ਦਰਸ਼ਨ ਕਰਨ ਦਾ ਮੌਕਾ ਦਿੱਤਾ। ਅਸੀਂ ਭਗਰੱਥ ਸਾਹਿਬ ਨਾਲ ਤਰਨਤਾਰਨ ਤੋਂ ਆਏ ਹਾਂ ਤੇ ਮੈਂ ਬਹੁਤ ਹੀ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਅੰਤਰਰਾਸ਼ਟਰੀ ਸਾਹਿਤਕ ਮੰਚ ਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਆਪਣਾ ਜਿਹੜਾ ਇਹ ਪ੍ਰੋਗਰਾਮ ਕੀਤਾ ਵਾ। ਮੈਨੂੰ ਭਗਰੱਥ ਸਾਹਿਬ ਨਾਲ ਦੋ ਵਾਰੀ ਆਉਣ ਦਾ ਮੌਕਾ ਮਿਲਿਆ। ਇੱਕ ਵਾਰੀ ਮੈਂ ਪਹਿਲਾਂ ਵੀ ਚੰਡੀਗੜ੍ਹ ਆਏ ਹਾਂ, ਇਹ 14 ਸੈਕਟਰ 'ਚ ਸ਼ਾਇਦ ਗੋਂਸਲ ਸਾਹਿਬ ਨੇ ਉਹ ਪ੍ਰੋਗਰਾਮ ਕੀਤਾ ਸੀ ਔਰ ਬਹੁਤ ਹੀ ਵਧੀਆ, ਔਰ ਕਈ ਮੈਨੂੰ ਰਚਨਾਵਾਂ ਆਈਡੀਆ ਵਧੀਆ ਲੱਗੀਆਂ, ਮੇਰਾ ਮਨ ਵੀ ਕਈ ਹੁਣ ਤੇ ਭਾਵੁਕ ਹੋਣ ਡਿਆ ਏ। ਬਹੁਤ ਹੀ ਵਧੀਆ ਪ੍ਰੋਗਰਾਮ ਹੈ। ਮੈਂ ਸਾਰੀ ਜਿਹੜੀ ਸਭਾ ਵਾ ਸੱਚ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਬਹੁਤ ਹੀ ਵਧੀਆ ਪ੍ਰੋਗਰਾਮ ਹੈ ਉਹਨਾਂ ਦਾ ਔਰ ਇਸ ਵਾਸਤੇ ਵਧਾਈ ਦੇ ਪਾਤਰ ਨੇ। ਧੰਨਵਾਦ।